ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਵਧੀਆ ਲੱਗਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਮੈਂਟ ਬਾਕਸ ਵਿੱਚ ਕਹਾਣੀ ਬਾਰੇ ਵਿਚਾਰ ਜ਼ਰੂਰ ਰੱਖਿਆ ਕਰੋ ਤਾਂ ਕਿ ਮੈਨੂੰ ਇਹ ਹੌਸਲਾ ਹੋਵੇ ਕਿ ਤੁਸੀਂ ਕਹਾਣੀ ਪੂਰੀ ਸੁਣਦੇ ਹੋ ਤੇ ਕਹਾਣੀ ਦੇ ਵਿੱਚ ਤੁਹਾਨੂੰ ਕਿਹੜੀ ਗੱਲ ਲੱਗੀ, ਕਿਹੜੀ ਗੱਲ ਸਿੱਖਣ ਨੂੰ ਮਿਲੀ। ਜਦੋਂ ਤੁਸੀਂ ਕਹਾਣੀ ਬਾਰੇ ਵਿਚਾਰ ਰੱਖਦੇ ਹੋ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਆ ਕਿ ਮੇਰੇ ਦੁਆਰਾ ਬੋਲੀ ਗਈ ਕਹਾਣੀ ਤੁਸੀਂ ਪੂਰੀ ਸੁਣਦੇ ਹੋ, ਕਿਉਂਕਿ ਵੈਸੇ ਤਾਂ ਵਿਊ ਬਹੁਤ ਆ ਜਾਂਦੇ ਨੇ, ਜਿਵੇਂ ਅੱਜ ਕੱਲ੍ਹ ਤਾਂ ਵੈਸੇ ਠੀਕ ਆ ਰਹੇ ਨੇ, 1000 ਟੱਪ ਜਾਂਦੇ ਆ, ਕੋਈ ਕਿਸੇ ਵੀਡੀਓ ਦੇ 2000 ਆ ਜਾਂਦੇ ਆ, ਪਰ ਅਸਲ ਦੇ ਵਿੱਚ ਮਨ ਐਂ ਜੇ ਕਹਿੰਦਾ ਕਿ ਜਿੰਨੇ ਕੁ ਲਾਈਕ ਆ ਜਾਂ ਜਿੰਨੇ ਕੁ ਕਮੈਂਟ ਆ, ਉਨਿਆਂ ਕੁ ਨੇ ਸ਼ਾਇਦ ਧਿਆਨ ਨਾਲ ਸੁਣੀ ਆ। ਫਿਰ ਜਦੋਂ ਇਹ ਲੱਗਦਾ ਵੀ ਹਾਂ ਕਹਾਣੀ ਇੰਨਿਆਂ ਕੁ ਨੇ ਸੁਣੀ ਆ ਤਾਂ ਹੌਸਲਾ ਜਿਹਾ ਹੁੰਦਾ ਗਾ। ਇਸ ਕਰਕੇ ਕਮੈਂਟ ਬਾਕਸ ਦੇ ਵਿੱਚ ਰਾਏ ਜ਼ਰੂਰ ਰੱਖ ਦਿਆ ਕਰੋ। ਤੁਸੀਂ ਮੇਰਾ ਇੱਕ ਵਧੀਆ ਪਰਿਵਾਰ ਹੋ, ਮੇਰੇ ਨਾਲ ਜੁੜ ਚੁੱਕਿਆ ਤੇ ਤੁਹਾਡੇ ਕਰਕੇ ਹੀ ਮੈਂ ਦਿਨ ਰਾਤ ਆ ਜਿਹੜੀ ਚੈਨਲ ਦੇ ਕੰਮ ਤੇ ਲੱਗੀ ਰਹਿਣੀ ਆ। ਦੇਖੋ, ਮੇਰੀ ਇਨਕਮ ਦਾ ਸੋਰਸ ਵੀ ਹੈ ਇਹ, ਪਰ ਮੈਨੂੰ ਇਸ ਗੱਲ ਦੀ ਵੱਧ ਖੁਸ਼ੀ ਹੁੰਦੀ ਆ ਕਿਉਂਕਿ ਤੁਸੀਂ ਮੇਰੇ ਨਾਲ ਜੁੜੇ ਹੋ, ਤੁਸੀਂ ਸਾਰੇ ਸਤਿਕਾਰਯੋਗ ਹੋ, ਤੁਸੀਂ ਮੇਰਾ ਬਹੁਤ ਸਤਿਕਾਰ ਕਰਦੇ ਹੋ ਤੇ ਓਨਾ ਹੀ ਸਤਿਕਾਰ ਮੈਂ ਤੁਹਾਡਾ ਸਾਰਿਆਂ ਦਾ ਕਰਦੀ ਆ। ਨਵੇਂ ਸਬਸਕ੍ਰਾਈਬਰ ਜਿਹੜੇ ਆਪਣੇ ਨਾਲ ਜੁੜੇ ਆ, ਉਹਨਾਂ ਦਾ ਆਪਣੇ ਚੈਨਲ ਤੇ ਸਵਾਗਤ ਆ। ਬਸ ਇਸੇ ਤਰ੍ਹਾਂ ਤੁਸੀਂ ਆਪਣੀ Support ਆ ਜਿਹੜੀ ਰੱਖਿਓ, ਕਿਉਂਕਿ ਮੈਂ ਪਹਿਲਾਂ ਵੀ ਬਹੁਤ ਵਾਰ ਇਹ ਗੱਲ ਕਹੀ ਆ ਕਿ ਮੇਰਾ ਕੰਮ ਆ ਕਹਾਣੀ ਸੁਣਾਉਣਾ ਤੇ Support ਤੁਹਾਡੀ ਹੋਊਗੀ ਤੇ ਤੁਹਾਡੀ Support ਸਦਕਾ ਪਤਾ ਨਹੀਂ ਮੈਂ ਆਪਣੀ ਜ਼ਿੰਦਗੀ ਦੇ ਹਨਾ ਕਿੰਨੇ ਕੁ ਸੁਪਨੇ ਆ ਜਾਂ ਕਿੰਨੀਆਂ ਕੁ ਲੋੜਾਂ ਜਿਹੜੀਆਂ ਪੂਰੀਆਂ ਕਰੂੰਗੀ। ਤੇ ਫਿਰ ਮੈਨੂੰ ਇਹ ਲੱਗਦਾ ਹੁੰਦਾ ਵੀ ਕੋਈ ਵੀ ਇਨਸਾਨ ਇੰਨਾ ਸਵਾਰਥੀ ਨਹੀਂ ਹੁੰਦਾ ਕਿ ਜਿਹਦੇ ਕਰਕੇ ਉਹਦੀ ਰੋਜੀ ਰੋਟੀ ਚੱਲ ਰਹੀ ਹੋਵੇ, ਜਿਹਦੇ ਕਰਕੇ ਉਹ ਆਪਣੇ ਬੱਚੇ ਦੇ ਫਿਊਚਰ ਦੇ ਸੁਪਨੇ ਵੇਖ ਸਕਦਾ ਹੋਵੇ ਜਾਂ ਆਪਣੀਆਂ ਜੋ ਬੇਸਿਕ ਚੀਜ਼ਾਂ ਦੀ ਲੋੜ ਆ ਉਹਨੂੰ, ਜਿਨ੍ਹਾਂ ਦਾ ਉਹਨੂੰ ਪਤਾ ਵੀ ਨਹੀਂ ਸੀ ਵੀ ਉਹ ਪੂਰੀਆਂ ਹੋਣਗੀਆਂ ਕਿ ਨਾ, ਤੇ ਜੇ ਮਤਲਬ ਕਿਸੇ ਦੇ ਸਹਿਯੋਗ ਕਰਕੇ ਉਹਨੂੰ ਉਹ ਮਿਲਣ ਦੀ ਆਸ ਬੱਝੀ ਆ ਤੇ ਫਿਰ ਉਹਦੇ ਦਿਲ ਚੋਂ ਦੁਆਵਾਂ ਤਾਂ ਜ਼ਰੂਰ ਨਿਕਲਣਗੀਆਂ। ਜੇ ਮੰਨ ਲਵੋ ਮੈਂ ਆਪਣੇ ਮੂੰਹ ਨਾਲ ਬੋਲ ਕੇ ਦੁਆਵਾਂ ਨਹੀਂ ਦੇਊਂਗੀ, ਪਰ ਜਦੋਂ ਜਦੋਂ ਮੈਨੂੰ ਖੁਸ਼ੀ ਹੁੰਦੀ ਆ ਹਨਾ ਤੇ ਮੈਨੂੰ ਐਂ ਲੱਗਦਾ ਵੀ ਹਾਂ ਠੀਕ ਹੈ, ਮਿਹਨਤ ਕਰਕੇ ਜ਼ਿੰਦਗੀ ਦੇ ਵਿੱਚ ਕੁਝ ਵੀ ਹਾਸਲ ਕੀਤਾ ਜਾ ਸਕਦਾ, ਤਾਂ ਜਿਹੜਾ ਦਿਲ ਆ ਕਹਿੰਦੇ ਉਹ ਦੁਆਵਾਂ ਜ਼ਰੂਰ ਦਿੰਦਾ। ਤੇ ਤੁਹਾਡੇ ਲਈ ਮੈਂ ਜਿੰਨੀਆਂ ਵੀ ਦੁਆਵਾਂ ਹਨਾ ਦੇਵਾਂ ਤੁਹਾਨੂੰ, ਉਨੀਆਂ ਹੀ ਥੋੜ੍ਹੀਆਂ। ਬਸ ਇਸੇ ਤਰ੍ਹਾਂ ਹੀ ਮੇਰੇ ਨਾਲ ਜੁੜੇ ਰਹੋ। ਤੇ ਇੱਕ ਗੱਲ ਹੋਰ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨੀ ਸੀ ਕਿ ਆਪਣੇ ਵਲੌਗ ਚੈਨਲ ਆ ਜਿਹੜਾ ਪਹਿਲਾਂ ਆਪਣਾ ਸਰਤਾਜ ਸਟੋਰੀਜ਼ ਹੁੰਦਾ ਸੀ ਉਹਦਾ ਨਾਮ, ਹੁਣ ਆਪਾਂ ਉੱਤੇ ਫਿਰ ਵਲੌਗ ਪਾਉਣੇ ਸ਼ੁਰੂ ਕਰਤੇ। ਪਹਿਲਾਂ ਵੀ ਸਟਾਰਟਿੰਗ 'ਚ ਵੀ ਉਹ 'ਤੇ ਵਲੌਗ ਹੀ ਪਾਉਂਦੀ ਸੀ, ਪਰ ਮੈਨੂੰ ਇਹ ਲੱਗਿਆ ਵੀ ਆਪਣੇ ਸਟੋਰੀਜ਼ ਦੇ ਚੈਨਲ 3-4 ਹੋ ਗਏ, ਵੀ ਚਲੋ ਸਟੋਰੀਜ਼ ਤਾਂ ਆਪਾਂ ਇਸ ਚੈਨਲ ਤੇ ਵੀ ਸੁਣਾ ਦਿੰਦੇ ਹਾਂ, ਦੂਸਰੇ ਤੇ ਵੀ, ਵੀ ਇੱਕ ਚੈਨਲ ਨੂੰ ਆਪਾਂ ਵਲੌਗ ਚੈਨਲ ਬਣਾਈਏ।
ਉਹਦੇ ਨਾਲ ਆਪਣਾ ਚਲੋ ਜਿਹੜਾ ਰੂਟੀਨ ਆ ਉਹ ਸ਼ੇਅਰ ਕਰੀਏ, ਗੱਲਾਂ ਬਾਤਾਂ ਸ਼ੇਅਰ ਕਰੀਏ। ਤੇ ਆਪਣਾ ਜਿਹੜਾ ਵਲੌਗ ਚੈਨਲ ਆ, ਉਹਨੂੰ ਤੁਹਾਡੀ ਘੱਟ Support ਆ, ਉਹਨੂੰ ਵੀ ਤੁਸੀਂ Support ਰੱਖੋ। ਜੇ ਤੁਹਾਨੂੰ ਵਧੀਆ ਲੱਗਦਾ ਵਲੌਗ ਤਾਂ ਲਾਈਕ, ਕਮੈਂਟ, ਸ਼ੇਅਰ ਉਹਨੂੰ ਵੀ ਕਰਦੇ ਰਿਹਾ ਕਰੋ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ ਸਿਰਫ ਮਿਹਨਤ ਕਰ ਸਕਦੀ ਹਾਂ, Support ਤੁਹਾਡੀ ਸਾਰਿਆਂ ਦੀ ਹੋਣੀ ਚਾਹੀਦੀ ਆ। ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਮੈਂ ਪੜ੍ਹੀ ਹੋਈ ਆ ਤੇ ਇਹ ਕਹਾਣੀ ਲੇਲਵੀ ਸਰਦਾਰ ਜੀ ਨੇ ਲਿਖੀ ਆ। ਉਹਨਾਂ ਦਾ ਨਾਮ ਇੰਨਾ ਹੀ ਆ ਕਹਾਣੀ ਤੇ, ਪੂਰਾ ਨਾਮ ਕੀ ਆ ਉਹਨਾਂ ਨੇ ਨਹੀਂ ਲਿਖਿਆ। ਕਹਾਣੀ ਦਾ ਨਾਮ ਆ ਚੋਰੀ ਦੀ ਤੀਵੀਂ। ਵੈਸੇ ਤਾਂ ਇਹ ਕਹਾਣੀ ਬਹੁਤ ਜ਼ਿਆਦਾ ਵੱਡੀ ਆ ਤੇ ਪਰ ਇਹਦਾ ਜੋ ਨਿਚੋੜ ਨਿਕਲਿਆ, ਕਿਉਂਕਿ ਇਹ ਕਹਾਣੀ ਬਹੁਤ ਹੀ ਭਾਵੁਕ ਕਰ ਦੇਣ ਵਾਲੀ ਆ ਤੇ ਮੈਨੂੰ ਇਹ ਲੱਗਿਆ ਵੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਾਂ। ਸਰਦੀਆਂ ਦੇ ਦਿਨ ਨੇ, ਇੱਕ ਪਿੰਡ ਦੇ ਵਿੱਚ ਕੋਈ ਬੰਦਾ ਧੂੰਈਂ ਪਾ ਕੇ ਬੈਠਾ ਤੇ ਉਹ ਕੋਈ ਲੰਘਿਆ ਜਾਂਦਾ ਕੋਲ ਦੀ, ਉਹਨੂੰ ਕਹਿੰਦਾ ਵੀ ਆ ਜਾ ਧੰਨਿਆ, ਕਿਵੇਂ ਆ? ਉਹ ਕਹਿੰਦਾ ਠੀਕ ਆ ਬਈ। ਕਹਿੰਦਾ ਆ ਜਾ ਆ ਜਾ, ਇੰਨੀ ਠੰਡ ਦੇ ਵਿੱਚ ਤੁਰਿਆ ਜਾਂਦਾ ਉਹੀ ਠਰ ਜੇਗਾ, ਬਹਿ ਜਾ 2 ਮਿੰਟ। ਅਕਸਰ ਪਿੰਡਾਂ ਦੇ ਵਿੱਚ ਇਹੋ ਜਿਹਾ ਮਾਹੌਲ ਹੁੰਦਾ ਗਾ, ਹੁਣ ਵੀ ਹੁੰਦਾ ਸਰਦੀਆਂ ਦੇ ਵਿੱਚ, ਕਿਤੇ ਧੂੰਈਂ ਜਿਹੀ ਬਾਲ ਕੇ ਬਹਿ ਜਾਂਦੇ ਆ, ਨਾਲੇ ਤਾਂ ਚਲੋ ਟਾਈਮ ਲੰਘ ਜਾਂਦਾ, ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਐਂ ਚਲੋ ਦੋ ਬੰਦੇ ਬੈਠੇ ਆਗੇ, ਉਹ ਗੱਲਾਂ ਬਾਤਾਂ ਕਰਦੇ ਆ ਵੀ ਠੰਡ ਹੋ ਗਈ ਜ਼ਿਆਦਾ, ਤੇ ਉਹ ਦੂਜਾ ਬੰਦਾ ਉਹਨੂੰ ਕਹਿੰਦਾ ਕਿ ਤੈਨੂੰ ਪਤਾ ਆਪਣੇ ਨਾਲ ਦੇ ਪਿੰਡ ਕਿਸੇ ਦੀਆਂ ਮੱਝਾਂ ਚੋਰੀ ਹੋ ਗਈਆਂ। ਉਹ ਕਹਿੰਦਾ ਵੀ ਅੱਛਾ। ਕਹਿੰਦਾ ਹਾਂ ਯਾਰ। ਕਹਿੰਦਾ ਫਿਰ ਤਾਂ ਮਾੜੀ ਗੱਲ ਹੀ ਹੋਈ ਵੀ ਸਾਰਾ ਘਰ ਖਵਾ ਕੇ ਮਸਾਂ ਮੱਝ ਬਣਦੀ ਆ, ਵੀ 6-7 ਇਕੱਠੀਆਂ ਮੱਝਾਂ ਚੋਰੀ ਹੋਣਾ ਵੀ ਬਹੁਤ ਨੁਕਸਾਨ ਹੋ ਗਿਆ। ਕਹਿੰਦਾ ਹੋਰ ਯਾਰ, ਇੱਕ ਤਾਂ ਸਰਦੀ ਕਰਕੇ ਕਹਿੰਦਾ ਲੋਕ ਠੰਡ ਕਰਕੇ ਜਲਦੀ ਹੀ ਆਪਦੇ ਘਰਾਂ 'ਚ ਵੜ ਜਾਂਦੇ ਆ ਤੇ ਉਹ ਮੱਝਾਂ ਅਗਲੇ ਦੇ ਬਾੜੇ 'ਚ ਸੀ। ਤੇ ਫਿਰ ਉਹਨੂੰ ਹੌਲੀ ਕੁ ਦਿਨੇ ਦੱਸਦਾ ਵੀ ਤੈਨੂੰ ਪਤਾ ਆਪਣੇ ਪਿੰਡ ਵਾਲੇ ਪਾਲੇ ਦਾ ਨਾਮ ਵਿੱਚ ਆਇਆ। ਉਹ ਕਹਿੰਦਾ ਯਾਰ ਮੈਂ ਨਹੀਂ ਇਹ ਗੱਲ ਮੰਨਦਾ ਵੀ ਆਪਣੇ ਪਿੰਡ ਵਾਲਾ ਪਾਲਾ ਚੋਰ ਹੋਊ। ਉਹ ਕਹਿੰਦਾ ਤੈਨੂੰ ਕੀ ਪਤਾ ਉਹਦਾ, ਤੈਨੂੰ ਪਤਾ ਉਹ ਕਿੰਨਾ ਨਸ਼ੇੜੀ ਤੇ ਚੋਰ ਬਣ ਚੁੱਕਿਆ, ਨਸ਼ੇ ਕਰਦਾ ਉਹ। ਉਹਨੇ ਆਪਣੇ ਘਰੋਂ ਸਾਈਕਲ ਵੇਚਤਾ ਸੀ ਤੇ ਆਪਣੇ ਚਾਚੇ ਦੀ ਘੜੀ ਵੇਚਤੀ ਸੀ। ਪਰ ਦੂਜਾ ਬੰਦਾ ਕਹਿੰਦਾ ਵੀ ਨਹੀਂ, ਪਾਲਾ ਨਸ਼ੇੜੀ ਹੋ ਸਕਦਾ ਪਰ ਚੋਰ ਨਹੀਂ ਹੋ ਸਕਦਾ। ਸਾਈਕਲ ਵੇਚੇ ਦਾ ਵੀ ਮੈਨੂੰ ਪਤਾ ਗਾ, ਸਾਈਕਲ ਵੇਚਿਆ ਉਹਨੇ, ਪਰ ਉਹਦੇ ਚਾਚੇ ਨੇ ਘੜੀ ਤਾਂ ਜਾਣ ਬੁੱਝ ਕੇ ਇਲਜ਼ਾਮ ਲਾਇਆ ਉਹ 'ਤੇ ਵੀ ਕੋਈ ਉਹਨੇ ਘੜੀ ਨਹੀਂ ਵੇਚੀ। ਇੱਕ ਕਹਿੰਦੇ ਵੀ ਜਦੋਂ ਕਿਸੇ ਦਾ ਹਨਾ ਕੋਈ ਮਾੜੀ ਮੋਟੀ ਪਤਾ ਲੱਗ ਜੇ ਵੀ ਇਹਨੇ ਚੋਰੀ ਕੀਤੀ ਆ, ਤਾਂ ਲੋਕ ਉਹ 'ਤੇ ਵਾਧੂ ਇਲਜ਼ਾਮ ਲਾਉਣ ਲੱਗ ਜਾਂਦੇ ਆ, ਵੀ ਮੇਰਾ ਮਨ ਨਹੀਂ ਮੰਨਦਾ। ਤੇ ਉਹ ਕਹਿੰਦਾ ਵੀ ਤੂੰ ਮੰਨ ਨਾ ਮੰਨ, ਤੂੰ ਕਦੇ ਪਾਲੇ ਨੂੰ ਹੁਣ ਵੇਖਿਆ? ਦੇਖ ਉਹ ਪਤਾ ਨਹੀਂ ਕਿੱਥੇ ਜਾ ਕੇ ਰਹਿੰਦਾ, ਸ਼ਹਿਰ 'ਚ ਨਸ਼ਾ ਕਰ ਕਰਕੇ ਡਿੱਗਿਆ ਪਿਆ ਹੁੰਦਾ ਤੇ ਉਹ ਚੋਰਾਂ ਦੇ ਗਰੋਹ ਨਾਲ ਰਲ ਗਿਆ। ਚਲੋ ਉਹ ਬੰਦਾ ਕਹਿੰਦਾ ਵੀ ਠੀਕ ਆ ਭਾਈ ਤੂੰ ਕਹਿਣਾ, ਪਰ ਮੇਰਾ ਮਨ ਨਹੀਂ ਮੰਨਦਾ। ਜਦੋਂ ਉੱਠ ਕੇ ਜਾਣ ਲੱਗਦਾ ਤਾਂ ਉਹ ਬੰਦਾ ਕਹਿੰਦਾ ਉਹਨੂੰ, ਕਹਿੰਦਾ ਧਿਆਨ ਰੱਖਿਆ ਕਰੋ ਤੁਸੀਂ ਵੀ ਵੇਲੇ ਕੁ ਵੇਲੇ ਪਸ਼ੂਆਂ ਦਾ, ਫੇਰ ਕਹੋਗੇ। ਚਲ ਭਈ ਉਹ ਉੱਠ ਕੇ ਚਲੇ ਜਾਂਦੇ ਆ।
ਹੁਣ ਪਾਲਾ ਕੌਣ ਹੈ? ਪਾਲਾ ਜਿਹੜਾ ਹੈਗਾ ਨਾਜਰ ਸਿਉਂ ਦਾ ਮੁੰਡਾ। ਨਾਜਰ ਸਿੰਘ ਕੋਲ ਵਧੀਆ 15-20 ਕਿੱਲੇ ਜ਼ਮੀਨ ਦੇ ਆ, ਦੋ ਭਰਾ ਨੇ ਉਹ। ਤੇ ਉਹਦਾ ਜਿਹੜਾ ਮੁੰਡਾ ਪਾਲਾ, ਉਹਦੀ ਮੰਗਣੀ ਹੋਈ ਸੀ ਕਿਸੇ ਕੁੜੀ ਨਾਲ। ਤੇ ਜਿਹੜਾ ਉਹਦਾ ਚਾਚਾ ਸੀ, ਉਹ ਅਸਲੀ ਸ਼ਰੀਕ ਬਣਿਆ ਹੋਇਆ ਸੀ ਉਹਨਾਂ ਦਾ। ਉਹਨਾਂ ਨੇ ਭਾਨੀ ਮਾਰਤੀ ਮੰਗਣੀ 'ਚ ਤੇ ਉਹ ਕੁੜੀ ਵਾਲੇ ਮੁੱਕਰ ਗਏ ਰਿਸ਼ਤਾ। ਉਸ ਤੋਂ ਬਾਅਦ ਪਾਲੇ ਨੇ ਇੰਨੀ ਨਮੋਸ਼ੀ ਮੰਨੀ ਵੀ ਉਹ ਮੰਡੀਰ 'ਚ ਬੈਠਣ ਲੱਗ ਗਿਆ, ਨਸ਼ੇ ਕਰਨ ਲੱਗ ਗਿਆ। ਉਹਨੂੰ ਮਤਲਬ ਅੰਦਰੋਂ ਤੋੜਤਾ ਇਸ ਗੱਲ ਨੇ। ਨਸ਼ੇ ਕਰਦਾ, ਚਲੋ ਛੋਟੀਆਂ-ਮੋਟੀਆਂ ਉਹਨੇ ਚੀਜ਼ਾਂ ਵੀ ਚੱਕ-ਚੱਕ ਕੇ ਵੇਚੀਆਂ ਘਰੋਂ। ਘਰੋਂ ਪਤੀਲਾ ਚੱਕ ਕੇ ਵੇਚ ਆਇਆ ਹੋਰ, ਜਦੋਂ ਨਸ਼ੇ ਨੂੰ ਪੈਸੇ ਨਹੀਂ ਮਿਲਦੇ ਸੀਗੇ। ਤੇ ਚਲੋ ਹੁਣ ਉਹ ਬਹੁਤ ਦਿਨਾਂ ਦਾ ਘਰੋਂ ਗਿਆ, ਮੁੜ ਕੇ ਆਇਆ ਨਹੀਂ ਸੀ, ਕਿਉਂਕਿ ਪਿੰਡ ਦੇ ਵਿੱਚ ਜਦੋਂ ਗੱਲ ਫੈਲੀ ਵੀ ਪਾਲੇ ਨੇ ਮੱਝਾਂ ਚੋਰੀ ਕਰਵਾਈਆਂ, ਪਾਲੇ ਦਾ ਵਿੱਚ ਨਾਂ, ਬੰਦਾ ਵੈਸੇ ਹੀ ਡਰ ਜਾਂਦਾ। ਤੇ ਪਾਲੇ ਦੀ ਮਾਂ ਜਿਹੜੀ ਵੀਰੋ, ਉਹ ਮਤਲਬ ਪਾਲੇ ਨੂੰ ਉਡੀਕਦੀ ਆ ਤੇ ਉਹਦਾ ਪਿਓ ਨਾਜਰ ਆ ਜਿਹੜਾ, ਉਹ ਇਸੇ ਗੱਲ ਦੇ ਫਿਕਰ 'ਚ ਬਿਮਾਰ ਪੈ ਗਿਆ, ਕਿਉਂਕਿ ਪਿੰਡ ਦੇ ਵਿੱਚ ਲੋਕਾਂ ਤੋਂ ਗੱਲਾਂ ਕਰਾਉਣੀਆਂ ਬਹੁਤ ਔਖੀਆਂ ਹੁੰਦੀਆਂ ਨੇ। ਬਾਲਿਆਂ ਵਾਲੀ ਛੱਤ ਵੱਲ ਵੇਖਦਾ ਪਿਆ ਮੰਜੇ ਤੇ ਉਹ, ਤੇ ਉਹਦੇ ਘਰ ਵਾਲੀ ਕਹਿੰਦੀ ਆ ਵੀ ਤੂੰ ਐਂ ਕਾਹਤੋਂ ਦਿਲ ਸਿੱਟ ਗਿਆ, ਵੀ ਕੋਈ ਨਾ, ਚੰਗਾ ਮਾੜਾ ਸਮਾਂ ਸਾਰਿਆਂ ਤੇ ਆਉਂਦਾ ਰਹਿੰਦਾ, ਆਪਣਾ ਪਾਲਾ ਨਸ਼ੇੜੀ ਜ਼ਰੂਰ ਹੋਊ ਪਰ ਚੋਰ ਨਹੀਂ ਹੈਗਾ, ਕੋਈ ਨਾ ਆਪਾਂ ਉਹਨੂੰ ਲੱਭਾਂਗੇ। ਪਰ ਨਾਜਰ ਸਿਉਂ ਇੱਕ ਇਹੋ ਜਿਹੀ ਬਿਮਾਰੀ ਦੇ ਨਾਲ ਘਿਰ ਜਾਂਦਾ ਵੀ ਉਹ ਬਹੁਤਾ ਦੇਰ ਨਾ ਜਿਉਂਦਾ ਨਹੀਂ ਰਹਿੰਦਾ, ਉਹਦੀ ਮੌਤ ਹੋ ਜਾਂਦੀ ਆ। ਲੋਕ ਆ ਜਿਹੜੇ ਉਹ ਕਹਿੰਦੇ ਆ ਵੀ ਭਾਈ ਹੁਣ ਨਹੀਂ ਤੇਰਾ ਮੁੰਡਾ ਪਾਲਾ ਮੁੜਦਾ, ਵੀ ਤੂੰ ਇਹਦਾ ਅੰਤਿਮ ਸੰਸਕਾਰ ਕਰ। ਚੱਲ ਪਿੰਡ ਵਾਲਿਆਂ ਨਾਲ ਰਲ ਕੇ ਪਾਲੇ ਦੇ ਪਿਓ ਨਾਜਰ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ। ਪਾਲੇ ਨੂੰ ਕਿਹਨੇ ਸੁਨੇਹਾ ਲਾਉਣਾ ਸੀ, ਨਾ ਹੀ ਕਿਸੇ ਨੂੰ ਪਾਲਾ ਮਿਲਦਾ ਸੀ। ਤਾਂ ਵੀਰੋ ਆ ਜਿਹੜੀ ਉਹ ਇਕੱਲੀ ਰਹਿ ਜਾਂਦੀ ਆ, ਪਾਲੇ ਦੀ ਮਾਂ ਜਿਹੜੀ। ਤੇ ਉਹ ਨਾ ਪਿੰਡ ਪਿੰਡ ਦੇ ਘਰ ਦੇ ਘਰ ਦੇ ਵਿੱਚ ਹਨਾ ਪੁੱਛਦੀ ਰਹਿੰਦੀ ਆ ਲੋਕਾਂ ਨੂੰ ਵੀ ਮੇਰਾ ਪੁੱਤ ਨਹੀਂ ਵੇਖਿਆ। ਲੋਕ ਉਹਨੂੰ ਹੋਰ ਵੀ ਚੋਭਾਂ ਲਾਉਂਦੇ ਆ ਵੀ ਤੇਰਾ ਪੁੱਤ ਤਾਂ ਚੋਰ ਆ, ਨਸ਼ੇੜੀ ਆ, ਤੂੰ ਉਹਦੀ ਝਾਕ ਨਾ ਰੱਖ ਵੀ ਉਹ ਕਦੇ ਆਊਗਾ, ਜੇ ਆਊਗਾ ਤਾਂ ਤੈਨੂੰ ਕਲੰਕ ਹੀ ਲਵਾਊਗਾ। ਇਹ ਗੱਲਾਂ ਨਾ ਉਹਦੀ ਮਾਂ ਨੂੰ ਬੁਰੀਆਂ ਲੱਗਦੀਆਂ, ਕਿਉਂਕਿ ਕਹਿੰਦੇ ਹੁੰਦੇ ਆ ਵੀ ਮਾਂ ਦਾ ਜਿਹੜਾ ਦਿਲ ਹੁੰਦਾ ਉਹ ਆਪਣੀ ਔਲਾਦ ਨੂੰ ਮਾੜਾ ਨਹੀਂ ਕਹਿੰਦੀ ਹੁੰਦੀ, ਭਾਵੇਂ ਜਿੰਨੀ ਮਰਜ਼ੀ ਉਹਦੀ ਔਲਾਦ ਮਾੜੀ ਹੋਵੇ। ਉਹ ਰੋਂਦੀ ਰਹਿੰਦੀ ਆ, ਜਦੋਂ ਕਿਤੇ ਉਹਦੇ ਬਾਹਲਾ ਵੈਰਾਗ ਉੱਠਦਾ, ਬਹੁਤ ਰੋਂਦੀ ਆ, ਰੋ ਕੇ ਆਪਦਾ ਮਨ ਹਲਕਾ ਕਰਦੀ ਆ। ਪਿੰਡ ਦੇ ਲੋਕੀ ਉਹਨੂੰ ਮੂੰਹ ਲਾਉਣੋਂ ਹਟ ਗਏ ਸੀ, ਕਿਉਂਕਿ ਉਹਨਾਂ ਨੂੰ ਐਂ ਹੁੰਦਾ ਸੀ ਵੀ ਇਹ ਆਪਦੇ ਮੁੰਡੇ ਬਾਰੇ ਪੁੱਛੂਗੀ, ਤੇ ਉਹਦੇ ਕੋਲੇ ਹੋਰ ਕੁਝ ਹੈ ਵੀ ਕੀ ਸੀ, ਉਹਨੇ ਆਪਦੇ ਮੁੰਡੇ ਬਾਰੇ ਪੁੱਛਣਾ ਸੀ। ਚਲੋ ਪਹਿਲਾਂ ਉਹ ਨਾ ਖੇਤੀ ਕਰਦੀ ਸੀਗੀ, ਆਪ ਕਰਾਉਂਦੀ ਸੀ ਆਪਦੇ ਘਰ ਵਾਲੇ ਨਾਲ। ਜਦੋਂ ਉਹਦੇ ਘਰ ਵਾਲਾ ਬਿਮਾਰ ਹੋ ਗਿਆ, ਫਿਰ ਖੇਤੀ ਉਹ ਆਪ ਸਾਂਭਦੀ ਸੀ। ਜਦੋਂ ਹੁਣ ਉਹਦੀ ਮੌਤ ਹੋ ਗਈ, ਹੁਣ ਖੇਤੀ ਕਿਹਨੇ ਸਾਂਭਣੀ ਸੀ? ਤੇ ਉਹਦਾ ਦਿਓਰ ਆ ਜਿਹੜਾ, ਜਿਹੜੇ ਪਾਲੇ ਦੇ ਚਾਚੇ ਨੇ ਰਿਸ਼ਤੇ 'ਚ ਭਾਨੀ ਮਾਰੀ ਸੀ, ਉਹਦਾ ਦਿਓਰ ਉਹ ਸਾਰੀ ਜ਼ਮੀਨ ਦੱਬ ਲੈਂਦਾ ਉਹਦੀ। ਤੇ ਵੀਰੋ ਜ਼ਮੀਨ ਦਾ ਕੀ ਮੋਹ ਰੱਖੇ, ਉਹ ਆਪਦੇ ਮੁੰਡੇ ਬਾਰੇ ਪੁੱਛਦੀ ਰਹਿੰਦੀ ਆ। ਤੇ ਜਿਹੜਾ ਪਾਲਾ ਗਾ, ਉਹ ਸ਼ਹਿਰ ਦੇ ਵਿੱਚ ਨਾ ਕਿਸੇ ਤੋਂ ਮੰਗ ਮੰਗ ਕੇ ਨਸ਼ਾ ਕਰ ਲੈਂਦਾ ਤੇ ਉੱਥੇ ਡਿੱਗਿਆ ਰਹਿੰਦਾ।
ਇੱਕ ਦਿਨ ਉਹ ਸ਼ਹਿਰ ਚੋਂ ਜਿਉਂ ਤੁਰਿਆ ਤੁਰਿਆ ਆਇਆ ਤੇ ਸ਼ਹਿਰ ਦੇ ਬਾਹਰ-ਬਾਹਰ ਨਾ ਇੱਕ ਨਹਿਰ ਵਗਦੀ ਸੀ। ਨਹਿਰ ਤੇ ਇੱਕ ਝੌਂਪੜੀ ਪਾਈ ਹੋਈ ਸੀ। ਉਸ ਝੌਂਪੜੀ ਦੇ ਵਿੱਚ ਪਾਲਾ ਜਿਹੜਾ ਆ ਕੇ ਵੇਖਦਾ ਜਦੋਂ, ਉੱਥੇ ਇੱਕ ਮੰਜਾ ਡਾਹਿਆ ਹੁੰਦਾ ਤੇ ਉਸ ਮੰਜੇ ਤੇ ਆ ਕੇ ਡਿੱਗ ਜਾਂਦਾ, ਕਿਉਂਕਿ ਠੰਡ ਬਹੁਤ ਜ਼ਿਆਦਾ ਸੀ, ਉਹਦੇ ਉੱਤੇ ਕੋਈ ਕੱਪੜੇ ਵੀ ਨਹੀਂ ਸੀ ਮੋਟੇ। ਉਹ ਝੌਂਪੜੀ ਦੇ ਵਿੱਚ ਰਜਾਈ ਪਈ ਹੁੰਦੀ ਆ, ਬਿਸਤਰਾ ਪਿਆ ਹੁੰਦਾ, ਬਿਸਤਰੇ 'ਚ ਵੜ ਜਾਂਦਾ, ਕਿਉਂਕਿ ਜਦੋਂ ਉਹ ਆ ਰਿਹਾ ਹੁੰਦਾ ਨਾ, ਮੀਂਹ ਪੈ ਰਿਹਾ ਹੁੰਦਾ ਤੇ ਉਹ ਭਿੱਜ ਜਾਂਦਾ। ਮੀਂਹ ਤੋਂ ਬਚਣ ਲਈ ਉਹ ਝੌਂਪੜੀ 'ਚ ਵੜਦਾ। ਚਲੋ ਉਹ ਭਾਵੇਂ ਰਜਾਈ 'ਚ ਪੈ ਜਾਂਦਾ ਕਿ, ਪਰ ਫਿਰ ਵੀ ਉਹਦੇ ਕੱਪੜੇ ਆ ਜਿਹੜੇ ਉਹ ਭਿੱਜ ਜਾਂਦੇ ਹੈਗੇ। ਭਿੱਜੇ ਕੱਪੜਿਆਂ ਨੂੰ ਉਹ ਉਤਾਰ ਦਿੰਦਾ ਤੇ ਇਦਾਂ ਹੀ ਪੈ ਜਾਂਦਾ ਤੇ ਉਹਨੂੰ ਨੀਂਦ ਆ ਜਾਂਦੀ ਆ। ਉਸ ਝੌਂਪੜੀ ਦੇ ਵਿੱਚ ਹੁਣ ਕੌਣ ਰਹਿੰਦਾ ਸੀ? ਉਸ ਝੌਂਪੜੀ ਦੇ ਵਿੱਚ ਇੱਕ ਰਾਣੋ ਨਾਂ ਦੀ ਕੁੜੀ ਰਹਿੰਦੀ ਆ। ਉਹ ਸ਼ਹਿਰ ਦੇ ਬਾਹਰ-ਬਾਹਰ ਕੱਲੀ ਕਿਉਂ ਝੌਂਪੜੀ 'ਚ ਰਹਿੰਦੀ ਆ? ਕਿਉਂਕਿ ਜਿਹੜੀ ਰਾਣੋ ਆ, ਉਹਦੇ ਮਾਂ ਪਿਓ ਮਰ ਗਏ ਸੀ ਤੇ ਉਹਦੇ ਚਾਚੇ ਨੇ ਪਹਿਲਾਂ ਤਾਂ ਉਹ ਤੋਂ ਘਰ ਦੇ ਕੰਮ-ਕੁੰਮ ਕਰਵਾਏ, ਹਨਾ। ਜਦੋਂ ਮੁਟਿਆਰ ਹੋ ਗਈ 14-15 ਸਾਲ ਦੀ, ਤਾਂ ਉਹਨੂੰ ਵੇਚਤਾ ਉਹਨੇ, ਕਿਸੇ ਨਾਲ ਦੇ ਪਿੰਡ ਦੇ ਸ਼ਾਹੂਕਾਰ ਕੋਲ ਵੇਚਤਾ ਤੇ ਉਹ ਸ਼ਾਹੂਕਾਰ ਉਹ ਤੋਂ ਤਿੱਗਣੀ ਉਮਰ ਦਾ ਵੱਡਾ ਸੀ। ਉਹ ਸ਼ਾਹੂਕਾਰ ਨੇ ਕੁਝ ਟਾਈਮ ਰਾਣੋ ਨੂੰ ਰੱਖਿਆ। ਜਦੋਂ ਉਹਨੂੰ ਐਂ ਲੱਗਣ ਲੱਗਿਆ ਵੀ ਬਾਹਲੀ ਛੋਟੀ ਉਮਰ ਦੀ ਆ, ਹਨਾ, ਫਿਰ ਉਦੋਂ ਬਾਅਦ ਉਹ ਉਹਦੇ ਜਿਸਮ ਦਾ ਸੌਦਾ ਕਰਨ ਲੱਗ ਗਿਆ। ਸ਼ਾਹੂਕਾਰ ਆ ਜਿਹੜਾ, ਉਹ ਆਪਦੀ ਘਰ ਵਾਲੀ ਨੂੰ ਮਤਲਬ ਜਿਸਮ ਦਾ ਸੌਦਾ ਕਰਦਾ, ਕੀਮਤ ਲੈ ਲੈਂਦਾ ਕਿਸੇ ਤੋਂ, ਬੇਗਾਨੇ ਬੰਦਿਆਂ ਨੂੰ ਸੱਦਦਾ ਰਹਿੰਦਾ। ਪਰ ਜਿਹੜੀ ਰਾਣੋ ਆ, ਉਹ ਇਸ ਤਸ਼ੱਦਦ ਨੂੰ ਝੱਲਦੀ ਨਹੀਂ ਜ਼ਿਆਦਾ ਟਾਈਮ। ਉਹ ਭੱਜ ਆਉਂਦੀ ਆ ਉੱਥੋਂ ਸ਼ਾਹੂਕਾਰ ਕੋਲੋਂ। ਭੱਜ ਕੇ ਆ ਕੇ ਉਹ ਸ਼ਹਿਰ ਆ ਜਾਂਦੀ ਆ। ਸ਼ਹਿਰ 2-3 ਦਿਨ ਤਾਂ ਤੁਰੀ ਫਿਰਦੀ ਰਹਿੰਦੀ ਆ। ਉਸ ਤੋਂ ਬਾਅਦ ਉਹ ਇੱਕ ਦੁਕਾਨ ਤੇ ਕੰਮ ਕਰਨ ਲੱਗ ਜਾਂਦੀ ਆ। ਕੰਮ ਕਰਦੀ ਆ ਤੇ ਫਿਰ ਨਾ ਉਹ ਝੌਂਪੜੀ ਬਣਾ ਲੈਂਦੀ ਆ ਨਹਿਰ ਕੋਲ ਕੱਲੀ। ਉੱਥੇ ਝੌਂਪੜੀ ਬਣਾ ਕੇ ਰਹਿੰਦੀ ਆ ਤੇ ਉਸ ਤੋਂ ਬਾਅਦ ਉਹਦੇ ਮਤਲਬ ਮਾਂ ਜਿਹੜੀ, ਉਹਦੀ ਮਾਂ ਦਾ ਸੰਦੂਕ ਆ ਉਹਦੇ ਪੇਕੇ ਘਰ ਹੁੰਦਾ। ਉਹ ਆਪਣੀ ਮਾਂ ਦੇ ਸੰਦੂਕ ਚੋਂ ਆਪਣੇ ਜੋਗੇ ਦੋ ਚਾਰ ਕੱਪੜੇ ਲਿਆਉਂਦੀ ਆ ਤੇ ਉੱਥੇ ਹੀ ਰਿਹਾਇਸ਼ ਕਰ ਲੈਂਦੀ ਆ ਝੌਂਪੜੀ 'ਚ। ਸਵੇਰੇ ਉਹ ਜਾਂਦੀ ਆ ਸ਼ਹਿਰ, ਦੁਕਾਨ ਤੇ ਕੰਮ ਲੱਗੀ ਹੋਈ ਆ ਤੇ ਸ਼ਾਮ ਨੂੰ ਉਹ ਝੌਂਪੜੀ 'ਚ ਆ ਜਾਂਦੀ ਆ। ਜਦੋਂ ਉਹਨੂੰ ਐਂ ਲੱਗਦਾ ਵੀ ਉਹਦੀ ਦਿਹਾੜੀ ਕਰਕੇ ਟਾਈਮ ਪੂਰਾ ਨਹੀਂ ਹੁੰਦਾ, ਤਾਂ ਉਹ ਆਪਣਾ ਜਿਸਮ ਵੇਚਦੀ ਆ, ਕਿਉਂਕਿ ਉਹਨੂੰ ਇਹ ਹੁੰਦਾ ਵੀ ਮੇਰੇ ਜਿਸਮ ਤੋਂ ਬਹੁਤ ਕਮਾਈ ਮੇਰੇ ਚਾਚੇ ਨੇ ਕੀਤੀ ਤੇ ਮੇਰੇ ਘਰ ਵਾਲੇ ਨੇ ਕੀਤੀ, ਵੀ ਹੁਣ ਮੈਨੂੰ ਤਾਂ ਆਪਦੀ ਲੋੜ ਆ, ਮਜਬੂਰੀ ਬਣ ਜਾਂਦੀ ਆ ਉਹਦੀ। ਤੇ ਉਹਦੇ ਕੋਲ ਬੇਗਾਨੇ ਮਰਦ ਆਉਂਦੇ ਆ, ਉਹ ਪੈਸੇ ਲੈਂਦੀ ਆ। ਤੇ ਚਲੋ ਵੈਸੇ ਉਹਦਾ ਰੋਜ਼ ਦਾ ਕੰਮ ਨਹੀਂ ਸੀ, ਪਰ ਫਿਰ ਵੀ ਇਸ ਤਰ੍ਹਾਂ ਦਾ ਉਹਦਾ ਜੀਵਨ ਸੀ ਵਿਚਾਰੀ ਦਾ। ਤੇ ਜਦੋਂ ਪਾਲਾ ਉਸ ਝੌਂਪੜੀ 'ਚ ਆ ਕੇ ਪੈਂਦਾ, ਤਾਂ ਉਸ ਝੌਂਪੜੀ ਦੇ ਅੰਦਰ ਇੱਕ ਛੋਟੀ ਜਿਹੀ ਝੌਂਪੜੀ ਹੋਰ ਹੁੰਦੀ ਆ, ਮਤਲਬ ਕਮਰੇ ਟਾਈਪ ਬਣਾਈ ਹੁੰਦੀ ਆ। ਤਾਂ ਜਿਹੜੀ ਰਾਣੋ ਆ, ਉਸ ਝੌਂਪੜੀ 'ਚ ਪਈ ਹੁੰਦੀ ਆ ਅੰਦਰਲੀ 'ਚ। ਸਵੇਰੇ ਜਦੋਂ ਉਹ ਉੱਠਦੀ ਆ, ਉੱਠ ਕੇ ਵੇਖਦੀ ਆ ਵੀ ਇਸ ਝੌਂਪੜੀ ਦੇ ਵਿੱਚ ਕੌਣ ਆ ਕੇ ਪੈ ਗਿਆ ਏ, ਹਨਾ। ਤੇ ਉਹ ਪਾਲੇ ਨੂੰ ਸੁੱਤੇ ਪਏ ਨੂੰ ਵੇਖਦੀ ਆ, ਸੜੀਅਲ ਜਿਹਾ ਹਨਾ, ਜਮਾਂ ਸੁੱਕਾ ਜਿਹਾ ਬੰਦਾ ਕੋਈ, ਜਿਹਦੇ ਮੂੰਹ ਚੋਂ ਸ਼ਾਇਦ ਇੰਨੀ ਸਮੈਲ ਆਉਂਦੀ ਹੋਵੇ, ਪਰ ਉਹ ਵੇਖਦੀ ਰਹਿੰਦੀ ਆ ਤੇ ਉਹ ਸੋਚਦੀ ਆ ਵੀ ਦੇਖੀ ਕਿੰਨਾ ਬੇਫਿਕਰ ਹੋ ਕੇ ਕੋਈ ਮੇਰੀ ਝੌਂਪੜੀ ਦੇ ਵਿੱਚ ਪਿਆ ਗਾ। ਤੇ ਉਹਦੇ ਬਾਰੇ ਸੋਚਦੀ ਸੋਚਦੀ ਚਲੋ ਉਹ ਚੁੱਲ੍ਹੇ 'ਚ ਅੱਗ ਬਾਲਦੀ ਆ, ਚਾਹ ਬਣਾ ਲੈਂਦੀ ਆ। ਚਾਹ ਬਣਾ ਕੇ ਉਹ ਦੋ ਬਾਟੀਆਂ 'ਚ ਪਾ ਲੈਂਦੀ ਆ ਤੇ ਇੱਕ ਬਾਟੀ ਆ ਉਹ ਉਹਨੂੰ ਪਾਲੇ ਨੂੰ ਫੜਾਉਣ ਲੱਗਦੀ ਆ। ਜਦੋਂ ਉਹ ਪਾਲੇ ਨੂੰ ਹੱਥ ਲਾ ਕੇ ਜਗਾਉਣ ਲੱਗਦੀ ਆ ਤਾਂ ਉਹਦਾ ਹੱਥ ਜਿਹੜਾ ਪਿੱਛੇ ਮੁੜ ਜਾਂਦਾ। ਉਹਨੂੰ ਐਂ ਹੁੰਦਾ ਵੀ ਮੈਂ ਇਹਨੂੰ ਕਿਵੇਂ ਟੱਚ ਕਰਾਂ। ਤੇ ਉਹਦੇ ਦਿਲ ਦੇ ਵਿੱਚ ਇਹ ਗੱਲ ਵੀ ਆਉਂਦੀ ਆ ਵੀ ਅੱਜ ਤੱਕ ਮੈਨੂੰ ਪਤਾ ਨਹੀਂ ਕਿੰਨੇ ਮਰਦਾਂ ਨੇ ਛੋਹਿਆ ਤੇ ਮੈਂ ਕਿੰਨੇ ਮਰਦਾਂ ਨੂੰ ਹਨਾ ਛੋਹਿਆ, ਵੀ ਇਹਨੂੰ ਹੱਥ ਲਾਉਣ ਵੇਲੇ ਮੇਰਾ ਹੱਥ ਐਂ ਕਿਉਂ ਕੰਬਦਾ। ਤੇ ਚਲੋ ਉਹ ਚਾਹ ਦੀ ਬਾਟੀ ਹੇਠਾਂ ਰੱਖ ਕੇ ਬਾਜ ਮਾਰ ਦਿੰਦੀ ਆ ਵੀ ਚਾਹ ਪੀ ਲਓ, ਤੇ ਪਾਲੇ ਦੀ ਅੱਖ ਖੁੱਲ੍ਹ ਜਾਂਦੀ ਆ। ਉਹ ਵੇਖਦਾ ਵੀ ਮੈਂ ਕਿੱਥੇ ਆ ਹਨਾ, ਵੀ ਝੌਂਪੜੀ 'ਚ, ਤੇ ਆਸੇ-ਪਾਸੇ ਵੇਖ ਕੇ ਉਹ ਬਹਿ ਜਾਂਦਾ ਮੰਜੇ ਤੇ। ਤੇ ਪਾਲੋ ਉਹਨੂੰ ਚਾਹ ਦਾ ਕਹਿ ਕੇ, ਰਾਣੋ ਉਹਨੂੰ ਚਾਹ ਦਾ ਕਹਿ ਕੇ ਤੁਰ ਜਾਂਦੀ ਆ। ਪਾਲਾ ਚਲੋ ਚਾਹ ਪੀ ਲੈਂਦਾ। ਚਾਹ ਪੀ ਕੇ ਉਹ ਆਪਣੇ ਜਿਹੜੇ ਕੱਪੜੇ ਹੈਗੇ ਭਿੱਜੇ ਹੋਏ, ਉਹ ਸੁੱਕੇ ਹੁੰਦੇ ਆ ਮਾੜੇ ਮੋਟੇ, ਉਹ ਪਾ ਕੇ ਤੇ ਉਹ ਤੁਰ ਜਾਂਦਾ। ਜਦੋਂ ਰਾਣੋ ਆ ਕੇ ਵੇਖਦੀ ਆ ਵੀ ਉਹ ਤਾਂ ਹੈ ਨਹੀਂ ਇੱਥੇ, ਤੇ ਉਹ ਆ ਕੇ ਮੰਜੇ ਤੇ ਵੇਖਦੀ ਆ ਤੇ ਉਹ ਜਾਂਦਾ ਜਾਂਦਾ ਨਾ 25 ਰੁਪਏ ਆ ਜਿਹੜੇ ਉਹ ਸਿਰਹਾਣੇ ਥੱਲੇ ਧਰ ਜਾਂਦਾ। ਤੇ ਉਹ ਸਿਰਹਾਣਾ ਚੱਕ ਕੇ ਵੇਖਦੀ ਆ ਤੇ ਦੇਖਦੀ ਆ 25 ਰੁਪਏ, ਤੇ ਉਹ ਸੋਚਦੀ ਆ ਵੀ 25 ਰੁਪਏ ਤਾਂ ਦਿਹਾੜੀ ਮਿਲਦੀ ਆ ਸ਼ਹਿਰ ਦੇ ਵਿੱਚ, ਤੇ ਇਹ ਸਾਰੀ ਦਿਹਾੜੀ ਦੇ ਪੈਸੇ ਸ਼ਾਇਦ ਇੱਥੇ ਭੁੱਲ ਗਿਆ ਹੋਊਗਾ। ਚਲੋ ਉਹਦਾ ਪਿੱਛਾ ਕਰਦੀ ਆ, ਦੇਖਦੀ ਆ, ਪਰ ਉਹ ਜਿਹੜਾ ਗਾਇਬ ਹੀ ਹੋ ਜਾਂਦਾ ਪਾਲਾ ਉੱਥੋਂ, ਉਹਨੂੰ ਦਿਸਦਾ ਹੀ ਨਹੀਂ। ਚੱਲ ਰਾਣੋ ਆਪਣਾ ਰੋਟੀ ਟੁੱਕ ਕਰਦੀ ਆ ਤੇ ਸ਼ਹਿਰ ਵੱਲ ਨੂੰ ਚਲੀ ਜਾਂਦੀ ਆ। ਤੇ ਸ਼ਹਿਰ ਵੱਲ ਜਾਂਦੀ ਜਾਂਦੀ ਉਹ ਪਾਲੇ ਨੂੰ ਲੱਭਦੀ ਆ ਵੀ ਕਿਤੇ ਤਾਂ ਮੈਨੂੰ ਮਿਲੂਗਾ, ਪਰ ਉਹਨੂੰ ਕਿਤੇ ਨਹੀਂ ਦਿਸਦਾ। ਤੇ ਉਹ ਦੁਕਾਨ ਤੇ ਜਾ ਕੇ ਕੰਮ ਕਰਦੀ ਆ, ਪਰ ਸਾਰਾ ਦਿਨ ਉਹਦਾ ਧਿਆਨ ਪਾਲੇ 'ਚ ਰਹਿੰਦਾ। ਤੇ ਸ਼ਾਮ ਨੂੰ ਉਹ ਆ ਜਾਂਦੀ ਆਪਣੀ ਝੌਂਪੜੀ 'ਚ। ਆ ਕੇ ਉਹ ਅੱਜ ਪਾਲੇ ਦੀ ਉਡੀਕ ਰੱਖਦੀ ਆ ਵੀ ਅੱਜ ਵੀ ਆਊਗਾ ਦੁਬਾਰੇ। ਉਹ ਰੋਟੀ ਵੀ ਵੱਧ ਬਣਾਉਂਦੀ ਆ ਤੇ ਉਸ ਤੋਂ ਬਾਅਦ ਉਹ ਸੰਦੂਕ ਦੇ ਵਿੱਚੋਂ ਇੱਕ ਰਜਾਈ ਗਦੈਲਾ ਹੋਰ ਕੱਢਦੀ ਆ। ਰਜਾਈ ਗਦੈਲਾ ਕੱਢ ਕੇ ਤੇ ਉੱਥੇ ਰੱਖ ਦਿੰਦੀ ਆ। ਆਪ ਅੰਦਰਲੀ ਝੌਂਪੜੀ 'ਚ ਪੈ ਜਾਂਦੀ ਆ, ਪਰ ਰੋਟੀ ਨਹੀਂ ਖਾਂਦੀ ਉਹ, ਕਿਉਂਕਿ ਉਹਦਾ ਦਿਲ ਆ ਜਿਹੜਾ ਪਾਲੇ ਨੂੰ ਉਡੀਕ ਰਿਹਾ ਹੁੰਦਾ। ਚਲੋ ਭਾਈ ਉਸ ਤੋਂ ਬਾਅਦ ਉਹਨੂੰ ਨੀਂਦ ਆ ਜਾਂਦੀ ਆ ਤੇ ਸਵੇਰੇ ਉਹ ਉੱਠਦੀ ਆ, ਉਹ ਵੇਖਦੀ ਆ ਵੀ ਪਾਲਾ ਆਇਆ ਨਹੀਂ। ਅਗਲੇ ਦਿਨ ਫੇਰ ਉਹਦਾ ਉਹੀ ਰੂਟੀਨ ਹੁੰਦਾ, ਸ਼ਹਿਰ ਜਾਂਦੀ ਆ, ਕੰਮ ਕਰਦੀ ਆ। ਅਗਲੇ ਦਿਨ ਜਦੋਂ ਉਹ ਸ਼ਾਮ ਨੂੰ ਆਉਂਦੀ ਆ ਤਾਂ ਉਹ ਪਾਲਾ ਜਿਹੜਾ ਉਹਦੇ ਮੂਹਰੇ ਮੂਹਰੇ ਤੁਰਿਆ ਜਾਂਦਾ ਹੁੰਦਾ ਝੌਂਪੜੀ ਵੱਲ, ਤੇ ਉਹ ਹੌਲੀ ਹੋ ਜਾਂਦੀ ਆ। ਉਹ ਵੇਖਦੀ ਆ ਵੀ ਦੇਖ ਮੁੰਡਾ ਹਨਾ, ਗੱਭਰੂ ਜਵਾਨ ਮੁੰਡਾ ਵੀ ਕਿਵੇਂ ਲੜਖੜਾਉਂਦਾ ਜਾਂਦਾ, ਤੇ ਉਹਨੂੰ ਪਤਾ ਹੁੰਦਾ ਵੀ ਅੱਜ ਵੀ ਇਹਦਾ ਬਹੁਤ ਨਸ਼ਾ ਕੀਤਾ। ਚਲੋ ਉਹਦੇ ਮੂਹਰੇ ਮੂਹਰੇ ਜਾ ਕੇ ਉਹ ਕੀ ਕਰਦਾ, ਮੰਜੇ ਤੇ ਪੈ ਜਾਂਦਾ। ਮੰਜੇ ਤੇ ਪੈਂਦਾ ਤੇ ਉਹ ਵੀ ਸੋਚਦਾ ਵੀ ਆਹ ਬਿਸਤਰਾ ਇੱਥੇ ਹੀ ਪਿਆ ਪਿਆ। ਚਲੋ ਉਹ ਇੰਨਾ ਨਸ਼ੇ 'ਚ ਹੁੰਦਾ ਵੀ ਪਹਿਲਾਂ ਉਹ ਬੋਤਲ ਕੱਢਦਾ ਆਪਦੀ, ਹੋਰ ਸ਼ਰਾਬ ਪੀਂਦਾ ਤੇ ਫਿਰ ਬੀੜੀਆਂ ਪੀਂਦਾ। ਬੀੜੀਆਂ ਪੀ ਪੀ ਕੇ ਧੂੰਆਂ ਕਰ ਦਿੰਦਾ ਸਾਰੀ ਝੌਂਪੜੀ 'ਚ। ਤੇ ਉਦੋਂ ਬਾਅਦ ਉਹ ਰੋਂਦਾ ਰੋਂਦਾ ਕਿਸੇ ਨੂੰ ਗਾਲਾਂ ਕੱਢਦਾ।
ਗਾਲਾਂ ਕੱਢ ਰਿਹਾ ਹੁੰਦਾ ਉਹ ਆਪਣੇ ਚਾਚੇ ਨੂੰ ਵੀ ਤੇਰੇ ਕਰਕੇ ਮੈਂ ਨਸ਼ੇੜੀ ਬਣਿਆ, ਮੈਂ ਸਰਦਾਰਾਂ ਦਾ ਪੁੱਤ ਸੀ, ਤੂੰ ਮੇਰੀ ਜ਼ਿੰਦਗੀ ਖਰਾਬ ਕੀਤੀ। ਐਂ ਕਰਦਾ ਕਰਦਾ ਉਹ ਰੋਣ ਲੱਗ ਜਾਂਦਾ ਤੇ ਰਾਣੋ ਆ ਜਿਹੜੀ ਉਹ ਸਾਰਾ ਕੁਝ ਸੁਣ ਰਹੀ ਹੁੰਦੀ ਆ। ਚਲੋ ਬੋਲਦੀ ਕੁਛ ਨਹੀਂ ਤੇ ਪਾਲਾ ਗਾਲਾਂ ਦਿੰਦਾ ਦਿੰਦਾ ਜਿਹੜਾ ਉਹ ਸੌਂ ਜਾਂਦਾ ਗਾ। ਸੌਂ ਜਾਂਦਾ ਤੇ ਰਾਣੋ ਫੇਰ ਰੋਟੀ ਨਹੀਂ ਖਾਂਦੀ, ਫੇਰ ਅੰਦਰ ਜਾ ਕੇ ਪੈਂਦੀ ਆ, ਪਰ ਉਹਨੂੰ ਨੀਂਦ ਨਹੀਂ ਆਉਂਦੀ। ਉਹ ਪਾਲੇ ਬਾਰੇ ਸੋਚਦੀ ਰਹਿੰਦੀ ਆ। ਫਿਰ ਉਹ ਸੋਚਦੀ ਆ ਵੀ ਇਹ ਨਸ਼ੇੜੀ ਜਾਂ ਹਨਾ ਕਿਹੋ ਜਿਹਾ ਬੰਦਾ, ਵੀ ਮੈਂ ਇਹਦੇ ਬਾਰੇ ਕਿਉਂ ਸੋਚਦੀ ਆ, ਵੀ ਅੱਜ ਤੱਕ ਤਾਂ ਮੈਂ ਕਿਸੇ ਮਰਦ ਬਾਰੇ ਇੰਨਾ ਸੋਚਿਆ ਨਹੀਂ। ਚਲੋ ਐਸੇ ਤਰ੍ਹਾਂ ਫੇਰ ਹਨਾ ਸਮਾਂ ਜਿਹੜਾ ਉਹਦੀ ਰਾਤ ਲੰਘ ਜਾਂਦੀ ਆ ਤੇ ਰਾਤ ਲੰਘਣ ਤੋਂ ਬਾਅਦ ਉਹ ਅਗਲੇ ਦਿਨ ਫੇਰ ਸਵੇਰੇ ਉੱਠਦੀ ਆ ਤੇ ਉੱਠ ਕੇ ਉਹ ਚੁੱਲ੍ਹੇ 'ਚ ਅੱਗ ਬਾਲਦੀ ਆ। ਚੁੱਲ੍ਹੇ 'ਚ ਅੱਗ ਬਾਲ ਕੇ ਤੇ ਚਾਹ ਬਣਾਉਂਦੀ ਆ। ਚਾਹ ਬਣਾ ਕੇ ਪਾਲੇ ਨੂੰ ਫੜਾਉਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਤੂੰ ਇੱਥੇ ਹੀ ਪਿਆ ਰਹੀਂ, ਅੱਜ ਆਰਾਮ ਕਰੀਂ ਤੇ ਮੈਂ ਕੰਮ ਚੱਲੀ ਆ। ਤੇ ਉਹ ਵੀ ਸੋਚਦਾ ਵੀ ਇਹਨੂੰ ਮੈਂ ਨਹੀਂ ਜਾਣਦਾ, ਇਹ ਮੈਨੂੰ ਨਹੀਂ ਜਾਣਦੀ, ਵੀ ਫੇਰ ਵੀ ਹਨਾ ਇਹ ਕੀ ਕਹਿ ਰਹੀ ਆ ਮੈਨੂੰ। ਚਲੋ ਪਾਲਾ ਚਾਹ ਪੀ ਕੇ ਫੇਰ ਸੌਂ ਜਾਂਦਾ ਤੇ ਰਾਣੋ ਕੰਮ ਤੇ ਚਲੀ ਜਾਂਦੀ ਆ। ਕੰਮ ਤੇ ਗਈ ਉਹ ਜਦੋਂ ਵਾਪਸ ਆਉਂਦੀ ਆ, ਮੀਂਹ ਪੈ ਰਿਹਾ ਹੁੰਦਾ ਤੇ ਪਾਲਾ ਜਿਹੜਾ ਬਾਹਰੋਂ ਆ ਰਿਹਾ ਹੁੰਦਾ ਤੇ ਉਹ ਮੀਂਹ 'ਚ ਬਿਲਕੁਲ ਭਿੱਜ ਜਾਂਦਾ, ਉਹਦੇ ਕੱਪੜੇ ਗਿੱਲੇ ਹੋ ਜਾਂਦੇ ਆ। ਤੇ ਜਦੋਂ ਉਹ ਝੌਂਪੜੀ 'ਚ ਵੜਦਾ ਤੇ ਉਹ ਕੰਬ ਰਿਹਾ ਹੁੰਦਾ ਤੇ ਰਾਣੋ ਉਹਨੂੰ ਕਹਿੰਦੀ ਆ ਵੀ ਜਦੋਂ ਮੈਂ ਤੈਨੂੰ ਇਹ ਗੱਲ ਕਹੀ ਸੀ ਵੀ ਤੂੰ ਅੰਦਰ ਹੀ ਰਹੀਂ, ਵੀ ਬਾਹਰ ਤੂੰ ਕੀ ਲੈਣ ਗਿਆ ਸੀਗਾ। ਤੇ ਉਹ ਸੋਚਦਾ ਵੀ ਦੇਖੋ ਔਰਤ ਹਨਾ ਕਿਹੋ ਜਿਹੀ ਔਰਤ ਆ, ਵੀ ਮੇਰੇ ਤੇ ਕਿੰਨਾ ਹੱਕ ਜਤਾ ਰਹੀ ਹੈਗੀ। ਤੇ ਚਲੋ ਇਸੇ ਤਰ੍ਹਾਂ ਹਨਾ ਜਦੋਂ ਉਹ ਭਿੱਜ ਜਾਂਦਾ ਤੇ ਰਾਣੋ ਉਹਨੂੰ ਐਂ ਕਹਿੰਦੀ ਆ ਵੀ ਤੁਸੀਂ ਕੱਪੜੇ ਬਦਲ ਲਓ, ਕੱਪੜੇ ਬਦਲ ਕੇ ਤੇ ਤੁਸੀਂ ਰਜਾਈ 'ਚ ਪੈ ਜਾਓ। ਤੇ ਉਹ ਕਹਿੰਦਾ ਵੀ ਜੇ ਮੈਂ ਕੱਪੜੇ ਬਦਲੂੰਗਾ ਤੇ ਮੇਰੇ ਕੋਲੇ ਹੋਰ ਕੱਪੜੇ ਪਾਉਣ ਨੂੰ ਹੈ ਨਹੀਂਗੇ, ਵੀ ਮੈਂ ਤਾਂ ਰਜਾਈ ਵੀ ਗਿੱਲੀ ਕਰ ਦੂੰ। ਫਿਰ ਉਹ ਅੱਗ ਬਾਲ ਦਿੰਦੀ ਆ, ਕਹਿੰਦੀ ਆ ਵੀ ਇੱਥੇ ਬਹਿ ਕੇ ਸੇਕ ਲਓ, ਜਿੰਨੇ ਕੁ ਨਿਚੋੜ ਕੇ ਪਾ ਲਓ ਇੱਕ ਵਾਰ ਤੇ ਫਿਰ ਤੁਸੀਂ ਸੌਂ ਜਿਓ। ਚਲ ਭਈ ਪਾਲੇ ਦਾ ਹੁਣ ਨਸ਼ਾ ਵੀ ਕੀਤਾ ਹੁੰਦਾ ਹਨਾ ਤੇ ਉਹਨੂੰ ਗਰਮੀ ਆ ਰਹੀ ਹੁੰਦੀ ਆ, ਫਿਰ ਵੀ ਉਹ ਕੱਪੜੇ ਸੁਕਾ ਕੇ ਪਾ ਲੈਂਦਾ ਤੇ ਉੱਥੇ ਪੈ ਜਾਂਦਾ ਰਜਾਈ 'ਚ। ਉਸ ਤੋਂ ਬਾਅਦ ਰਾਣੋ ਆ ਜਿਹੜੀ ਉਹ ਅੰਦਰ ਪੈ ਜਾਂਦੀ ਆ ਤੇ ਜਿਹੜੀ ਹੁਣ ਰਜਾਈ ਹੁੰਦੀ ਆ ਪਹਿਲਾਂ ਵਾਲੀ ਤਾਂ ਗਿੱਲੀ ਹੋ ਗਈ ਹੁੰਦੀ ਆ, ਉਹ ਤਾਂ ਸੁੱਕੀ ਨਹੀਂ ਸਰਦੀ ਕਰਕੇ, ਜਿਹੜੀ ਉਦਣ ਪਹਿਲਾਂ ਮੀਂਹ 'ਚ ਉਹਨੇ ਲਈ ਸੀਗੀ, ਤੇ ਜਿਹੜੀ ਉਹਨੇ ਸੰਦੂਕ 'ਚੋਂ ਕੱਢੀ ਹੁੰਦੀ ਆ ਉਹ ਪਾਲਾ ਲੈ ਲੈਂਦਾ। ਚਲ ਪਾਲਾ ਜਿਹੜਾ ਉਹ ਸਾਰੀ ਰਾਤ ਹੀ ਕੱਢਦਾ ਤੇ ਸਵੇਰੇ ਜਦੋਂ ਪਾਲਾ ਉੱਠਦਾ ਤੇ ਰਾਣੋ ਆ ਜਿਹੜੀ ਉਹ ਅੰਦਰਲੀ ਝੌਂਪੜੀ 'ਚ ਪਈ ਹੁੰਦੀ ਆ, ਉਹ ਝਾਤੀ ਮਾਰਦਾ ਤੇ ਉਹ ਬੇਸੁੱਧ ਹੋਈ ਪਈ ਹੁੰਦੀ ਆ, ਜਿਵੇਂ ਉਹਨੂੰ ਬਾਹਲੇ ਦਿਨਾਂ ਬਾਅਦ ਨੀਂਦ ਆਈ ਹੋਵੇ। ਕਿਉਂਕਿ ਪਾਲਾ ਜਿਹੜਾ 3-4 ਦਿਨਾਂ ਬਾਅਦ ਵਾਪਸ ਆਇਆ ਸੀ, ਪਹਿਲਾਂ 2-3 ਦਿਨ ਉਹਨੂੰ ਉਡੀਕਦੀ ਰਹੀ ਵੀ ਆਊਗਾ ਆਊਗਾ, ਇਸ ਕਰਕੇ ਉਹ ਸੁੱਤੀ ਨਹੀਂ ਸੀ ਤੇ ਉਦਣ ਉਹ ਬੇਫਿਕਰ ਹੋ ਕੇ ਸੌਂ ਗਈ ਸੀ ਵੀ ਚੱਲ ਆ ਗਿਆ। ਤੇ ਫਿਰ ਪਾਲਾ ਕੀ ਕਰਦਾ, ਪਾਲਾ ਰਜਾਈ ਦਿੰਦਾ ਉਹ ਤੇ ਆਪ ਚਲਿਆ ਜਾਂਦਾ। ਤੇ ਰਾਣੋ ਉੱਠਦੀ ਆ, ਉੱਠ ਕੇ ਵੇਖਦੀ ਆ ਵੀ ਮੇਰੇ ਤੇ ਰਜਾਈ ਕਿਹਨੇ ਦਿੱਤੀ, ਤੇ ਉਹ ਭੱਜ ਕੇ ਉੱਠਦੀ ਆ, ਬਾਹਰਲੀ ਝੌਂਪੜੀ ਚ ਆਉਂਦੀ ਆ ਤੇ ਉਹ ਜਾ ਚੁੱਕਿਆ ਹੁੰਦਾ।
ਚੱਲ ਰਾਣੋ ਦਾ ਉਹਦੇ ਕੰਮ ਕਰਨ ਨੂੰ ਜੀ ਨਹੀਂ ਕੀਤਾ, ਉਹਨੇ ਕੋਈ ਕੰਮ ਨਹੀਂ ਕੀਤਾ ਤੇ ਉਹ ਸ਼ਹਿਰ ਵੀ ਨਾ ਗਈ। ਚਲੋ ਘਰ ਦੇ ਕੰਮ ਕਰਕੇ ਫਿਰ ਪੈ ਜਾਂਦੀ ਆ। ਇਸੇ ਤਰ੍ਹਾਂ ਦਿਨ ਨਿਕਲ ਜਾਂਦਾ ਤੇ ਸ਼ਾਮ ਨੂੰ ਪਾਲਾ ਫੇਰ ਆ ਜਾਂਦਾ ਤੇ ਰਸਤੇ 'ਚ ਆਉਂਦਾ ਜਿਹੜਾ ਉਹ ਬੋਤਲ ਖਰੀਦ ਲੈਂਦਾ ਤੇ ਰਸਤੇ 'ਚ ਹੀ ਪੀ ਆਉਂਦਾ। ਤੇ ਆ ਕੇ ਉਹ ਜਦੋਂ ਆਉਂਦਾ, ਅੰਦਰ ਝੌਂਪੜੀ 'ਚ ਖੜਕਾ ਹੁੰਦਾ ਤੇ ਰਾਣੋ ਉੱਠ ਜਾਂਦੀ ਆ। ਰਾਣੋ ਕਹਿੰਦੀ ਆ ਕਿ ਕੌਣ? ਪਾਲਾ ਕਹਿੰਦਾ ਵੀ ਮੈਂ ਆ। ਤੇ ਉਹ ਕਹਿੰਦੀ ਵੀ ਤੁਸੀਂ ਨਸ਼ਾ ਕਰਦੇ ਹੋ? ਕਹਿੰਦਾ ਹਾਂ। ਕਹਿੰਦੀ ਵੀ ਇਸ ਤੋਂ ਪਹਿਲਾਂ ਕਿ ਤੁਸੀਂ ਬਾਹਲਾ ਨਸ਼ਾ ਕਰੋ, ਵੀ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਤੇ ਪਾਲਾ ਉਹਨੂੰ ਕਹਿੰਦਾ ਬਹਿ ਜਾ, ਦੋਨੋਂ ਇੱਕ ਮੰਜੇ ਤੇ ਬਹਿ ਜਾਂਦੇ ਆ। ਫਿਰ ਉਹਨੂੰ ਪੁੱਛਦੀ ਆ ਵੀ ਤੁਸੀਂ ਹਨਾ ਵੀ ਇੰਨਾ ਸੋਹਣਾ ਤੁਹਾਡਾ ਸਰੀਰ ਆ, ਵੀ ਜਿਹੜਾ ਹੁਣ ਸੁੱਕ ਕੇ ਤੀਲਾ ਬਣਿਆ ਪਿਆ, ਵੀ ਛੋਟੀ ਜਿਹੀ ਉਮਰ ਆ ਤੁਹਾਡੀ, ਵੀ ਤੁਸੀਂ ਇੰਨਾ ਨਸ਼ਾ ਕਿਉਂ ਕਰਦੇ ਹੋ ਤੇ ਤੁਸੀਂ ਕੌਣ ਹੋ? ਫਿਰ ਪਾਲਾ ਉਹਨੂੰ ਆਪਦੀ ਕਹਾਣੀ ਦੱਸਦਾ ਸਾਰੀ ਵੀ ਇਸ ਤਰ੍ਹਾਂ ਮੈਨੂੰ ਨਸ਼ੇੜੀ ਦਾ ਮਤਲਬ ਟੈਗ ਲਾਤਾ ਲੋਕਾਂ ਨੇ, ਚੋਰ ਦਾ, ਤੇ ਵੀ ਮੈਂ ਤਾਂ ਹੁਣ ਨਸ਼ੇ ਕਰਦਾ, ਵੀ ਹੁਣ ਮੈਂ ਚਾਹੁੰਦਾ ਹੋਇਆ ਵੀ ਇਹਨੂੰ ਛੱਡ ਨਹੀਂ ਸਕਦਾ। ਪਰ ਕਹਿੰਦਾ ਵੀ ਮੈਂ ਦੁਖੀ ਆ, ਮੈਂ ਆਪਦਾ ਘਰ ਛੱਡ ਕੇ, ਵੀ ਮੇਰੇ ਘਰੇ ਤਾਂ ਵਧੀਆ ਜ਼ਮੀਨ ਆ, ਸਭ ਕੁਝ ਹੈਗਾ ਗਾ। ਤਾਂ ਰਾਣੋ ਆ ਜਿਹੜੀ ਉਹਦੀ ਗੱਲ ਸੁਣ ਕੇ ਰੋਣ ਲੱਗ ਜਾਂਦੀ ਆ ਤੇ ਪਾਲੇ ਨੂੰ ਵੀ ਇਹ ਲੱਗਦਾ ਵੀ ਇਹ ਵੀ ਦੁਖੀ ਹੋਊਗੀ, ਉਹ ਉਹਨੂੰ ਪੁੱਛਦਾ। ਰਾਣੋ ਆਪਦੀ ਕਹਾਣੀ ਉਹਨੂੰ ਦੱਸ ਦਿੰਦੀ ਆ ਤੇ ਦੋਨਾਂ ਨੂੰ ਨਾ ਇੱਕ ਦੂਜੇ ਨਾਲ ਐਂ ਅਟੈਚਮੈਂਟ ਹੋਣੀ ਸ਼ੁਰੂ ਹੋ ਜਾਂਦੀ ਆ। ਉਹ ਕਹਿੰਦਾ ਵੀ ਮੇਰਾ ਜੀ ਕਰਦਾ ਵੀ ਮੈਂ ਨਸ਼ਾ ਜਿਹੜਾ ਛੱਡ ਦਿਆਂ ਤੇ ਆਪਣੀ ਮਾਂ ਕੋਲੇ ਚਲਿਆ ਜਾਵਾਂ। ਤੇ ਜਿਹੜੀ ਰਾਣੋ ਆ ਉਹ ਵੀ ਕਹਿੰਦੀ ਆ ਵੀ ਤੈਨੂੰ ਜਾਣਾ ਚਾਹੀਦਾ ਆਪਣੇ ਮਾਂ ਪਿਓ ਕੋਲ। ਚਲੋ ਗੱਲਾਂ ਬਾਤਾਂ ਕਰਕੇ ਉਹ ਸੌਂਦੇ ਆ ਜਦੋਂ, ਉਸ ਤੋਂ ਬਾਅਦ ਰਾਤ ਨੂੰ ਨਾ ਪਾਲੇ ਨੂੰ ਸੁਪਨਾ ਆਉਂਦਾ ਵੀ ਜਿਵੇਂ ਸੁਪਨੇ ਦੇ ਵਿੱਚ ਉਹਦੀ ਮਾਂ ਉਹਨੂੰ ਐਂ ਕਹਿੰਦੀ ਆ ਵੀ ਪੁੱਤ ਤੂੰ ਕਿੱਥੇ ਵਗ ਗਿਆ, ਤੇਰਾ ਪਿਓ ਤੈਨੂੰ ਯਾਦ ਕਰਦਾ ਕਰਦਾ ਮੁੱਕ ਗਿਆ, ਵੀ ਤੂੰ ਤਾਂ ਉਹਦਾ ਅੰਤਮ ਜਾਂਦੀ ਵਾਰ ਦਾ ਮੂੰਹ ਵੀ ਨਹੀਂ ਵੇਖਿਆ, ਵੀ ਤੂੰ ਆ ਜਾ। ਜਦੋਂ ਉਹਨੂੰ ਇਹ ਸੁਪਨਾ ਆਉਂਦਾ ਤਾਂ ਉਹਨੂੰ ਪਸੀਨਾ ਆ ਜਾਂਦਾ ਸਾਰੇ ਸਰੀਰ ਨੂੰ ਤੇ ਉੱਠ ਜਾਂਦਾ। ਉੱਠ ਕੇ ਉਹ ਬਾਹਰ ਆ ਕੇ ਝੌਂਪੜੀ ਤੋਂ ਉੱਚੀ ਉੱਚੀ ਰੋਣ ਲੱਗ ਜਾਂਦਾ ਤੇ ਰਾਣੋ ਨੂੰ ਵੀ ਜਾਗ ਆ ਜਾਂਦੀ ਆ, ਉਹਦੇ ਮਗਰ ਆਉਂਦੀ ਆ। ਉਹਨੂੰ ਕਹਿੰਦੀ ਵੀ ਕੀ ਹੋਇਆ ਪਿਆ ਅੱਧੀ ਰਾਤ ਨੂੰ ਇੰਨੀ ਠੰਡ 'ਚ ਹਨਾ, ਵੀ ਤੁਸੀਂ ਨਾ ਕੋਈ ਖੇਸ ਆ ਨਾ ਕੰਬਲ ਆ ਤੇ ਤੁਸੀਂ ਇਕੱਲੇ ਜਿਹੜੇ ਇਸ ਤਰ੍ਹਾਂ ਖੜੇ ਹੋ। ਚਲੋ ਉਹਦੀ ਬਾਂਹ ਫੜ ਕੇ ਉਹਨੂੰ ਮੰਜੇ ਤੇ ਲਿਆ ਕੇ ਪਾ ਦਿੰਦੀ ਆ ਤੇ ਜਿਹੜਾ ਪਾਲਾ ਗਾ ਉਹ ਰੋਂਦਾ ਰੋਂਦਾ ਉਹਨੂੰ ਕਹਿੰਦਾ ਵੀ ਮੈਂ ਆਪਣੀ ਮਾਂ ਕੋਲ ਜਾਣਾ ਚਾਹੁੰਦਾ, ਵੀ ਮੈਨੂੰ ਸੁਪਨਾ ਆਇਆ ਵੀ ਮੇਰੀ ਮਾਂ ਮੈਨੂੰ ਬੁਲਾ ਰਹੀ ਆ। ਇਹ ਗੱਲ ਸੁਣ ਕੇ ਰਾਣੋ ਵੀ ਹੈਰਾਨ ਰਹਿ ਜਾਂਦੀ ਆ ਤੇ ਰਾਣੋ ਕਹਿੰਦੀ ਵੀ ਤੈਨੂੰ ਤੇਰੀ ਮਾਂ ਕੋਲ ਜਾਣਾ ਚਾਹੀਦਾ, ਵੀ ਜੇ ਤੇਰੀ ਮਾਂ ਦੀ ਸੁਪਨੇ ਵਾਲੀ ਗੱਲ ਸੱਚੀ ਹੋਈ ਵੀ ਫੇਰ ਕੀ ਬਣੂਗਾ, ਵੀ ਜੇ ਸੱਚੀ ਤੇਰੀ ਮੰਮੀ ਵਾਲੀ ਗੱਲ ਸੱਚੀ ਹੋਈ ਵੀ ਤੇਰੇ ਪਾਪੇ ਦੀ ਮੌਤ ਹੋ ਗਈ, ਵੀ ਫੇਰ ਤਾਂ ਬਹੁਤ ਦੁੱਖ ਦੀ ਗੱਲ ਆ। ਤੇ ਪਾਲਾ ਕਹਿੰਦਾ ਵੀ ਮੈਨੂੰ ਵੀ ਇਸ ਗੱਲ ਦੀ ਫਿਕਰ ਆ ਵੀ ਕਿਤੇ ਇਹ ਸੁਪਨਾ ਜਿਹੜਾ ਸੱਚ ਨਾ ਹੋ ਜੇ। ਬਾਕੀ ਦੀ ਕਹਾਣੀ ਆਪਾਂ ਕੱਲ੍ਹ ਨੂੰ ਅਗਲੇ ਭਾਗ ਦੇ ਵਿੱਚ ਲੈ ਕੇ ਆਵਾਂਗੇ, ਕਿਉਂਕਿ ਇਸ ਤਰ੍ਹਾਂ ਕਹਾਣੀ ਬਹੁਤ ਵੱਡੀ ਹੋ ਜੂ।
ਅੱਗੇ ਰਾਣੋ ਤੇ ਪਾਲੇ ਦੀ ਜ਼ਿੰਦਗੀ ਦੇ ਵਿੱਚ ਕੀ ਵਾਪਰਦਾ, ਕੀ ਪਾਲੇ ਦੀ ਮਾਂ ਦੀ ਉਡੀਕ ਉਹ ਖਤਮ ਹੋਊਗੀ? ਇਸ ਕਹਾਣੀ ਦਾ ਆਖਰੀ ਭਾਗ ਆਪਾਂ ਕੱਲ੍ਹ ਨੂੰ ਲੈ ਕੇ ਆਵਾਂਗੇ, ਤੁਸੀਂ ਜ਼ਰੂਰ ਸੁਣਿਓ। ਹੁਣ ਤੱਕ ਕਹਾਣੀ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਓ। ਕਹਾਣੀ ਬੋਲਣ ਵੇਲੇ ਕਈ ਵਾਰੀ ਨਾਵਾਂ ਦਾ ਜਿਹੜਾ ਗਲਤ ਉਚਾਰਨ ਹੋ ਗਿਆ ਸੀ, ਕਿਉਂਕਿ ਦੋਨਾਂ ਦੇ ਨਾਮ ਹੀ ਇਦਾਂ ਸੀ ਵੀ ਉਹ ਕੁੜੀਆਂ ਦੇ ਵੀ ਹੋ ਸਕਦੇ ਆ ਤੇ ਮੁੰਡਿਆਂ ਦੇ ਵੀ। ਉੱਥੇ ਨਾ ਕਈ ਵਾਰੀ ਬੋਲਦੇ ਬੋਲਦੇ ਭੁਲੇਖਾ ਲੱਗ ਜਾਂਦਾ, ਤੁਸੀਂ ਇੰਨਾ ਕੁ ਇਗਨੋਰ ਕਰਿਓ, ਠੀਕ ਹੈ। ਮਿਲਾਂਗੇ ਆਪਾਂ ਅਗਲੇ ਭਾਗ ਦੇ ਨਾਲ। ਮੈਨੂੰ ਉਮੀਦ ਹੈ ਵੀ ਅਗਲੇ ਭਾਗ ਦਾ ਤੁਸੀਂ ਬੇਸਬਰੀ ਨਾਲ ਇੰਤਜ਼ਾਰ ਕਰੋਗੇ, ਕਿਉਂਕਿ ਇਹ ਕਹਾਣੀ ਹੈ ਹੀ ਇੰਨੀ ਰੌਚਕ ਤੇ ਅਲੱਗ ਜਿਹੀ ਕਹਾਣੀ ਆ। ਜ਼ਰੂਰ ਤੁਸੀਂ ਅਗਲਾ ਭਾਗ ਸੁਣਿਓ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।